ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਜਿਹੜਾ ਪਿੰਡ ਦਿਆਲਪੁਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਔਰ ਬਲਾਕ ਜਿਹੜਾ ਢਿਲਵਾਂ, ਵਿਧਾਨ ਸਭਾ ਹਲਕਾ ਭੁਲੱਥ ਦੇ ਅੰਦਰ ਆ। ਦੇਖੋ, ਕੋਈ ਸ਼ਰਾਰਤੀ ਬੰਦਾ ਜਿਹੜਾ ਆ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਨਾ ਛੇੜ ਟੋ- ਤੋੜ ਭੰਨ ਕਰਕੇ ਗਏ ਆ। ਦੇਖੋ, ਹੱਥ ਦਾ ਨੁਕਸਾਨ ਕਰਕੇ ਗਏ। ਇਸ ਕਰਕੇ ਇਹ ਅਤੀ ਨਿੰਦਣਯੋਗ ਗੱਲ ਹੈ ਔਰ ਸਾਰੇ ਸਤਿਕਾਰਯੋਗ ਸਾਥੀ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੂੰ ਜਿੰਨੇ ਵੀ ਮੰਨਣ ਵਾਲੇ, ਸਾਰਿਆਂ ਨੂੰ ਪਤਾ ਲੱਗਾ। ਸਾਰੇ ਸਾਥੀ ਪਿੰਡ ਵਾਸੀ ਇਕੱਠੇ ਹੋਏ ਆ ਔਰ ਪੁਰਜੋਰ ਜਿਹੜੀ ਆ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਦੋਸ਼ੀ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਸਾਡੇ ਰਹਿਬਰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਦਾ ਜਿਹੜਾ ਬੜਾ ਵੱਡਾ ਉਹਨਾਂ ਨੇ ਨੁਕਸਾਨ ਕੀਤਾ ਔਰ ਭਾਰੀ ਠੇਸ ਪਹੁੰਚੀ ਹੈ ਸਮਾਜ ਨੂੰ। ਔਰ ਜਸਵੀਰ ਸਿੰਘ ਜੀ ਖੜੇ ਨੇ, ਇਹ ਵੀ ਕੁਝ ਗੱਲ ਕਹਿਣੀ ਚਾਹੁੰਦੇ। ਜਸਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ, ਜੈ ਭੀਮ ਜੀ, ਜੈ ਭਾਰਤ। ਅੱਜ ਜੋ ਪਿੰਡ ਦਿਆਲਪੁਰ ਵਿਖੇ ਜੋ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੇ ਇਸ ਸਟੈਚੂ ਦੇ ਨਾਲ ਜੋ ਛੇੜਛਾੜ ਸ਼ਰਾਰਤੀ ਅਨਸਰਾਂ ਨੇ ਕੀਤੀ ਆ ਔਰ ਸਾਡੇ ਜਿਹੜੇ ਐਸਸੀ ਸਮਾਜ ਦੇ ਸਾਰੇ ਹੀ ਅਮ, ਸਾਥੀਆਂ ਨੂੰ ਭਾਰੀ ਰੋਸ ਹੈ ਮਨਾਂ ਦੇ ਵਿੱਚ। ਅਸੀਂ ਪ੍ਰਸ਼ਾਸਨ ਤੋਂ, ਕਪੂਰਥਲਾ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਮਸਲੇ ਨੂੰ ਬਹੁਤ ਜਲਦੀ ਜਿਹੜਾ ਹੱਲ ਕੀਤਾ ਜਾਵੇ ਔਰ ਜਿਹੜਾ ਵੀ ਦੋਸ਼ੀ ਆ, ਉਸ ਨੂੰ ਜਲਦੀ ਤੋਂ ਜਲਦੀ ਸਖਤ ਸਜ਼ਾ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਹਾਂਜੀ ਰਾਜਪਾਲ ਜੀ।
ਜੈ ਭੀਮ, ਜੈ ਭਾਰਤ। ਜਿਹੜਾ ਪਿੰਡ ਦਿਆਲਪੁਰ ਦੇ ਵਿੱਚ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਦਾ ਜਿਹੜਾ ਅਪਮਾਨ ਹੋਇਆ, ਉਹਦੀ ਜਿਹੜੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਖਤ ਜਿਹੜਾ ਵਿਰੋਧ ਕੀਤਾ ਜਾਊਗਾ।
ਧੰਨਵਾਦ। ਹਾਂਜੀ ਮਨੋਹਰ ਲਾਲ ਜੀ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜੋ ਸਟੈਚੂ ਦੇ ਨਾਲ ਛੇੜਛਾੜ ਕੀਤੀ ਗਈ, ਅਤੀ ਨਿੰਦਣਯੋਗ ਗੱਲ ਹੈਗੀ ਹੈ। ਇਹ ਸਾਡੇ ਰਹਿਬਰਾਂ ਦੇ ਨਾਲ ਹੀ ਇਹ ਕੁਝ ਕਰਦੇ ਆ, ਤਾਂ ਅਗਰ ਜਲਦੀ ਤੋਂ ਜਲਦੀ ਕੋਈ ਸੁਭਾਨਪੁਰ ਥਾਣਾ ਪੁਲਿਸ ਨੇ ਕੋਈ ਐਕਸ਼ਨ ਨਾ ਲਿਆ ਤਾਂ ਫਿਰ ਅਗਲੀ ਕਾਰਵਾਈ ਅਸੀਂ ਕਰਾਂਗੇ।
ਧੰਨਵਾਦ।